ਸੱਸ ਮੇਰੀ ਹੀ ਮਾਂ ਵਰਗੀ ਤੇ ਸਹੁਰਾ ਮੇਰੇ ਪਿਓ ਵਰਗਾ। ਸੱਸ ਮੇਰੀ ਹੀ ਮਾਂ ਵਰਗੀ ਤੇ ਸਹੁਰਾ ਮੇਰੇ ਪਿਓ ਵਰਗਾ। ਮੈਂ ਬੂਰੇ ਦੀ ਸ਼ੱਕਰ ਕੁੜੀਓ, ਮਾਹੀਆ ਦੇਸੀ ਘਿਓ ਵਰਗਾ।
ਮੈਂ ਬੂਰੇ ਦੀ ਸ਼ੱਕਰ ਕੁੜੀਓ, ਮਾਹੀਆ ਦੇਸੀ ਘਿਓ ਵਰਗਾ। ਮੈਂ ਬੂਰੇ ਦੀ ਸ਼ੱਕਰ ਕੁੜੀਓ, ਮਾਹੀਆ ਦੇਸੀ ਘਿਓ ਵਰਗਾ। ਸੱਸਾਂ ਸਾਰੀ ਉਮਰ ਦੀਆਂ ਮਾਵਾਂ, ਸੱਸ ਦੀ ਨਾ ਨਿੰਦਿਆ ਕਰੋ।
ਸੱਸਾਂ ਸਾਰੀ ਉਮਰ ਦੀਆਂ ਮਾਵਾਂ, ਸੱਸ ਦੀ ਨਾ ਨਿੰਦਿਆ ਕਰੋ। ਸੱਸਾਂ ਸਾਰੀ ਉਮਰ ਦੀਆਂ ਮਾਵਾਂ, ਸੱਸ ਦੀ ਨਾ ਨਿੰਦਿਆ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ।
ਕਰੋ।
ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ। ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ। ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ। ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ।
ਇੱਕ ਗੱਲ ਕਿਵੇਂ ਲੁਕੋ ਕੇ ਰੱਖਾਂ, ਇੱਕ ਗੱਲ ਕਿਵੇਂ ਲੁਕੋ ਕੇ ਰੱਖਾਂ, ਦੱਸਦੀ ਨੂੰ ਆਉਂਦੀ ਏ ਸੰਗ ਕੁੜੇ ਨੀ ਮੇਰੀ ਸੱਸ ਦੇ, ਮੇਰੀ ਸੱਸ ਦੇ, ਮੇਰੀ ਸੱਸ ਦੇ ਨੇ ਨਕਲੀ ਦੰਦ ਕੁੜੇ
ਮੇਰੀ ਸੱਸ ਦੇ, ਮੇਰੀ ਸੱਸ ਦੇ ਨੇ ਨਕਲੀ ਦੰਦ ਕੁੜੇ ਨੀ ਮੇਰੀ ਸੱਸ ਦੇ, ਮੇਰੀ ਸੱਸ ਦੇ ਨੇ ਨਕਲੀ ਦੰਦ ਕੁੜੇ ਨੀ ਮੇਰੀ ਸੱਸ ਦੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ
ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ ਸਾਰੇ ਮਾਂ ਵਰਗੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸਤਾਈ। ਅੱਧਿਆਂ ਨੂੰ ਸੱਸ ਦੁੱਧ ਪਿਲਾਵੇ, ਅੱਧਿਆਂ ਨੂੰ ਦੇਵੇ ਦਵਾਈ। ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਸੌਂ ਜੋ ਚੁੱਪ ਕਰਕੇ।
ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਕੱਢਦੀ ਆਈ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਕੱਢਦੀ ਆਈ। ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ।
ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ। ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ। ਇੱਧਰਲੇ ਖੇਤ ਸਰੋਂ ਬਾਜਰਾ, ਉਧਰਲੇ ਖੇਤ ਭੂਕਾਂ। ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ।
ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ। ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ। ਚਾਵਾਂ ਚਾਵਾਂ ਚਾਵਾਂ, ਜੇ ਸੱਸ ਮਾਂ ਬਣ ਜੇ, ਮੈਂ ਪੇਕੇ ਲੈਣ ਕੀ ਜਾਵਾਂ।
ਜੇ ਸੱਸ ਮਾਂ ਬਣ ਜੇ, ਮੈਂ ਪੇਕੇ ਲੈਣ ਕੀ ਜਾਵਾਂ। ਜੇ ਸੱਸ ਮਾਂ ਬਣ ਜੇ।
ਮੇਰੀ ਸੱਸ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਮੇਰੀ ਸੱਸ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਤੁਰਦੀ ਠੁਮਕ ਠੁਮਕ ਸ਼ਾਵਾ, ਤੁਰਦੀ ਚੀਕੂ ਚੀਕੂ ਸ਼ਾਵਾ, ਤੁਰਦੀ ਠੁਮਕ ਠੁਮਕ ਸ਼ਾਵਾ, ਤੁਰਦੀ ਚੀਕੂ ਚੀਕੂ ਸ਼ਾਵਾ, ਤੁਰਦੀ ਠੁਮਕ ਠੁਮਕ ਸ਼ਾਵਾ, ਤੁਰਦੀ
ਚੀਕੂ ਚੀਕੂ ਸ਼ਾਵਾ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ,
ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੇਰੀ ਸੱਸ ਬੜੀ ਹੀ ਚੰਗੀ, ਮੈਨੂੰ ਪਾਉਣ ਵੀ ਦੇਵੇ ਜੁੱਤੀ। ਮੇਰੀ ਸੱਸ ਬੜੀ ਹੀ ਚੰਗੀ, ਮੈਨੂੰ ਪਾਉਣ ਵੀ ਦੇਵੇ ਜੁੱਤੀ, ਨਾਲੇ ਆਪ ਵੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਐ।
ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਐ।
ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਐ।
ਹੋਰਾਂ ਦੇ ਮਾਹੀਏ ਜਲ ਛਲ ਲਾਉਂਦੇ, ਹੋਰਾਂ ਦੇ ਮਾਹੀਏ ਜਲ ਛਲ ਲਾਉਂਦੇ, ਮੇਰਾ ਤਾਂ ਮਾਹੀਆ ਪੱਗ ਬੰਨ੍ਹਦਾ ਨੀ। ਪੁੱਤ ਸੱਸ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ। ਪੁੱਤ ਸੱਸ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ।
ਪੁੱਤ ਸੱਸ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ। ਪੁੱਤ ਸੱਸ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ। ਪਾਵੇ ਪਾਵੇ ਪਾਵੇ, ਸੱਸ ਮੇਰੀ ਬੜੀ ਚੰਗੀ ਐ, ਮੇਰੀ ਹਰ ਇੱਕ ਰੀਝ ਪੁਗਾਵੇ। ਸਹੁਰਾ ਮੇਰਾ ਰੂਪ ਰੱਬ ਦਾ, ਵਾਂਗ ਧੀਆਂ ਦੇ ਲਾਡ ਲਡਾਵੇ। ਨੀ ਮਾਹੀਏ ਦੀ ਕੀ ਸਿਫਤ ਕਰਾਂ, ਮੈਨੂੰ ਤਲੀਆਂ ਤੇ ਚੋਗ ਚੁਗਾਵੇ। ਸ਼ੌਂਕੀ ਪੁੱਤ ਸੱਸੜੀ ਦਾ, ਵਾਂਗ ਰਾਣੀਆਂ ਦੇ ਰਾਜ ਕਰਾਵੇ।
ਸ਼ੌਂਕੀ ਪੁੱਤ ਸੱਸੜੀ ਦਾ,
ਵਾਂਗ ਰਾਣੀਆਂ ਦੇ ਰਾਜ ਕਰਾਵੇ। ਸ਼ੌਂਕੀ ਪੁੱਤ ਸੱਸੜੀ ਦਾ।
ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਸੱਸੇ, ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਸੱਸੇ, ਨਿਭਦੀ ਏ ਜਿੰਦੜੀ ਦੇ ਨਾਲ ਸੱਸੇ ਮੇਰੀਏ। ਮੈਂ ਹੀ ਤੇਰਾ ਰੱਖਣਾ ਖਿਆਲ ਸੱਸੇ ਮੇਰੀਏ, ਮੈਂ ਹੀ ਤੇਰਾ ਰੱਖਣਾ
ਖਿਆਲ ਸੱਸੇ ਮੇਰੀਏ, ਮੈਂ ਹੀ ਤੇਰਾ ਰੱਖਣਾ ਖਿਆਲ ਸੱਸੇ ਮੇਰੀਏ। ਸੱਸ ਤਾਂ ਮੇਰੀ ਬੜੀ ਸਿਆਣੀ, ਸੱਸ ਤਾਂ ਮੇਰੀ ਬੜੀ ਸਿਆਣੀ, ਧੀ ਧੀ ਕਰਕੇ ਬੋਲੇ ਬਈ ਮੈਨੂੰ ਤਾਂ ਦਿੰਦੀ ਬਦਾਮ ਖਾਣ ਨੂੰ।
ਮੈਨੂੰ ਤਾਂ ਦਿੰਦੀ ਬਦਾਮ ਖਾਣ ਨੂੰ, ਆਪ ਖਾਂਦੀ ਐ ਛੋਲੇ। ਮਿੱਠੀਆਂ ਮਿੱਠੀਆਂ ਗੱਲਾਂ ਕਰਦੀ, ਸਿਰ ਹੱਥ ਰੱਖਦੀ ਪੋਲੇ। ਪੁੱਤ ਉਹਦਾ ਸੋਨੇ ਵਰਗਾ, ਮੈਨੂੰ ਪੁੱਤ ਦੇ ਬਰਾਬਰ ਤੋਲੇ। ਪੁੱਤ ਉਹਦਾ ਸੋਨੇ ਵਰਗਾ, ਮੈਨੂੰ ਪੁੱਤ ਦੇ ਬਰਾਬਰ ਤੋਲੇ। ਪੁੱਤ ਉਹਦਾ ਸੋਨੇ ਵਰਗਾ, ਮੈਨੂੰ ਪੁੱਤ ਦੇ ਬਰਾਬਰ ਤੋਲੇ।
ਪੁੱਤ ਉਹਦਾ ਸੋਨੇ ਵਰਗਾ। ਜਿੱਥੇ ਅਸੀਂ ਗਿੱਧਾ ਪਾਈਏ ਉੱਥੇ ਬਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ।
ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ। ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ। ਹਾਲ ਓਏ ਰੱਬਾ ਮੇਰੀ ਬਾਹਲੀ ਚੰਗੀ ਸੱਸ ਆ। ਹਾਲ ਓਏ ਰੱਬਾ ਮੇਰੀ ਬਾਹਲੀ ਚੰਗੀ ਸੱਸ ਆ। ਜਦ ਉਹ ਬੁੜ ਬੁੜ ਮੈਨੂੰ ਕਰਦੀ, ਜਦ ਉਹ ਗਾਲਾਂ ਮੈਨੂੰ ਕੱਢਦੀ, ਨੀ ਮੈਂ ਅੱਗੋਂ ਪੈਂਦੀ ਹਾਸਿਆਂ। ਹਾਲ ਓਏ ਰੱਬਾ ਮੇਰੀ ਬਾਹਲੀ ਚੰਗੀ ਸੱਸ ਆ। ਹਾਲ ਓਏ ਰੱਬਾ ਮੇਰੀ ਬਾਹਲੀ ਚੰਗੀ ਸੱਸ ਆ। ਹਾਲ ਓਏ ਰੱਬਾ ਮੇਰੀ ਬਾਹਲੀ ਚੰਗੀ ਸੱਸ ਆ।
ਲਿਆ ਸੱਸੀਏ ਤੈਨੂੰ ਮੰਜੀ ਦੇ ਦਾਂ, ਲਿਆ ਸੱਸੀਏ ਤੈਨੂੰ ਮੰਜੀ ਦੇ ਦਾਂ, ਮੰਜੀ ਦੇ ਦਾਂ ਉੱਤੇ ਬਹਿ ਜਾ। ਪਾਣੀ ਪਿਆਵਾਂ ਠੰਡਾ ਠਾਰ ਸੱਸੇ ਮੇਰੀਏ, ਤੇਰੇ ਨਾਲ, ਤੇਰੇ ਨਾਲ ਗੂੜਾ ਏ ਪਿਆਰ ਸੱਸੇ ਮੇਰੀਏ, ਤੇਰੇ ਨਾਲ,
ਤੇਰੇ ਨਾਲ ਗੂੜਾ ਏ ਪਿਆਰ ਸੱਸੇ ਮੇਰੀਏ, ਤੇਰੇ ਨਾਲ। ਭੇਤ ਸਹੁਰਿਆਂ ਦਾ ਪੇਕੇ ਜਾਣਾ ਖੋਲਿਆ ਕਰੋ, ਸੱਸ ਲੜਦੀ ਤਾਂ ਮਾਂ ਜੀ ਮਾਂ ਜੀ ਬੋਲਿਆ ਕਰੋ। ਸੱਸ ਲੜਦੀ ਤਾਂ ਮਿੱਠਾ ਮਿੱਠਾ ਬੋਲਿਆ ਕਰੋ। ਸੱਸ ਲੜਦੀ ਤਾਂ ਮਾਂ ਜੀ ਮਾਂ ਜੀ ਬੋਲਿਆ ਕਰੋ।